ਮਿੰਟੂ ਜੀ, ਪਿਛਲੇ ਕੁਝ ਦਿਨਾਂ ਦੇ ਵਿੱਚ ਨਾ ਦੋ ਤਿੰਨ ਚੀਜ਼ਾਂ ਬੜੀਆਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ। ਇੱਕ ਤੇ ਮਾਨ ਸਾਹਿਬ ਦੀ ਗਰਮੀ, ਉਹਦੇ ਤੇ ਆਪਾਂ ਗੱਲਬਾਤ ਕਰ ਰਹੇ ਹਾਂ। ਦੂਜਾ ਕਿਸਾਨਾਂ ਦੀ ਸਰਗਰਮੀ, ਤੇ ਇੱਕ ਚੀਜ਼ ਹੋਰ ਹੋਈ ਜਿਹੜੀ ਪੱਤਰਕਾਰਾਂ ਦੇ ਨਾਲ ਮਿਸਬਿਹੇਵ ਹੋਇਆ, ਪੱਤਰਕਾਰਾਂ ਤੇ ਹਮਲੇ ਹੋਏ। ਉਹਦੇ ਵਿੱਚੋਂ ਇੱਕ ਲੁਧਿਆਣੇ ਜ਼ਿਲ੍ਹੇ ਦੇ ਵਿਰਕ ਜੀ ਨੇ, Naseeb Virk ਜੀ, ਉਹਨਾਂ ਤੇ ਵੀ ਹਮਲਾ ਹੋਇਆ ਕੱਲ੍ਹ ਜੀ।
ਜਗਰਾਉਂ ਤੋਂ।
ਤੇ ਕਹਿੰਦੇ ਕਿ ਕਾਰਨ ਇਹੀ ਸੀਗਾ ਕਿ ਉਹਨਾਂ ਨੇ ਇੱਕ ਖਬਰ ਲਾਈ, ਹਾਲਾਂਕਿ ਉਹਨਾਂ ਨੇ ਕਿਹਾ, ਉਹਨਾਂ ਨੇ ਆਪਦਾ ਪ੍ਰਤੀਕਰਮ ਦਿੱਤਾ ਕਿ ਮੈਂ ਤੱਥਾਂ ਦੇ ਆਧਾਰ ਤੇ ਖਬਰ ਲਾਈ ਸੀ, ਤੇ ਖਬਰ ਉਸ ਬੀਬੀ ਦੀ ਜਿਹਦੀ ਚਰਚਾ ਕਾਫੀ ਆ।
ਸਰ, ਪਹਿਲੀ ਗੱਲ ਤੇ ਇਹ ਆ ਕਿ ਜੇ ਕੋਈ ਖਬਰ ਤੱਥਾਂ ਤੋਂ ਪਰੇ ਆ, ਤੁਹਾਡੇ ਕੋਲ ਇੱਕ ਬਦਲ ਹੁੰਦਾ ਕਿ ਤੁਸੀਂ ਪੱਤਰਕਾਰ ਨੂੰ ਨੋਟਿਸ ਭੇਜ ਸਕਦੇ ਹੋ।
ਹੂੰ ਜੀ।
ਜੇ ਉਹ ਤੁਹਾਡੀ ਸੰਤੁਸ਼ਟੀ ਨਹੀਂ ਕਰਵਾਉਂਦਾ, ਉਸ ਤੋਂ ਬਾਅਦ ਤੁਸੀਂ ਉਹਦੇ ਤੇ ਡੈਫਾਮੇਸ਼ਨ ਪਾ ਸਕਦੇ ਹੋ।
ਹੂੰ
ਉਹ ਕ੍ਰਿਮੀਨਲ ਸੂਟ ਵੀ ਹੁੰਦਾ ਤੇ ਉਹ ਫਿਰ ਮੁਆਵਜ਼ਾ ਮੰਗਣ ਵਾਲਾ ਵੀ ਹੁੰਦਾ, ਹਰਜ਼ਾਨਾ ਮੰਗਣ ਵਾਲਾ ਵੀ ਹੁੰਦਾ।
ਜੀ। ਹੂੰ ਹੂੰ
ਠੀਕ ਹੈ ਜੀ, ਦੋ ਪ੍ਰਕਾਰ ਦੇ ਡੈਫਾਮੇਸ਼ਨ ਹੁੰਦੇ, ਅਸੀਂ ਭੁਗਤੇ ਨੇ।
ਜੀ।
ਠੀਕ ਹੈ ਜੀ, ਇਹੀ ਚੀਜ਼ਾਂ ਹੁੰਦੀਆਂ ਨੇ ਕਿ ਇੱਕ ਪ੍ਰੋਸੀਜਰ ਹੈ।
ਹੂੰ
ਸਭ ਆਹੀ ਤੇ ਗੱਲਾਂ ਅਸੀਂ ਕਰਦੇ ਆ ਨਾ ਹਰੇਕ ਮਾਮਲੇ 'ਚ ਕਿ ਬਈ ਇੱਕ ਵਿਧੀ ਹੁੰਦੀ ਹੈ ਕਾਨੂੰਨ ਦੇ ਮੁਤਾਬਕ ਕੰਮ ਕਰਨ ਦੀ, ਤਾਂ ਜੇ ਉਸ ਵਿਧੀ ਨੂੰ ਤੋੜ ਕੇ ਅੱਗੇ ਵਧਿਆ ਜਾਵੇ, ਫਿਰ ਜੇ ਉਹਨੂੰ ਜਸਟੀਫਾਈਬਲ ਕਰੋਗੇ ਤਾਂ ਫਿਰ ਦੂਜੀ ਧਿਰ ਵੀ ਜਦੋਂ ਤੁਹਾਡੇ ਵੱਲ ਵਧੇਗੀ ਤਾਂ ਉਹਨੂੰ ਜਸਟੀਫਾਈਬਲ ਕਰਨ ਵਾਸਤੇ ਵੀ ਬਹੁਤ ਸਾਰੇ ਉੱਥੇ ਖੜੇ ਹੋਣਗੇ।
ਹੂੰ ਜੀ। ਹੂੰ ਚੀਜ਼ਾਂ ਚਾਹੀਦੀਆਂ ਨੇ, ਬਿਲਕੁਲ।
ਤਾਂ ਇਸ ਕਰਕੇ ਇਹ ਆ ਕਿ ਖਬਰ ਜੇ ਮੰਨ ਲਓ ਤੱਥਾਂ ਤੋਂ ਪਰੇ ਵੀ ਆ, ਤਾਂ ਉਹਦੇ ਵਾਸਤੇ ਵੀ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਕੋਈ ਬੰਦਾ ਮੇਰੇ ਨਾਲ ਅਸਹਿਮਤ ਹੈ ਜਾਂ ਮੇਰੇ ਨਾਲ ਨਾਰਾਜ਼ ਹੈ, ਮੇਰੇ ਵਖਰੇਵੇਂ ਨੇ ਕਿਸੇ ਨਾਲ, ਕਿ ਉਹ ਚੱਕ ਕੇ ਕਿ ਸਭ ਕੁਝ ਕਰ ਦੇਵੇ।
ਹੂੰ ਹੂੰ
ਹਰਭਜਨ ਮਾਨ ਦਾ ਮਾਮਲਾ ਆਪਾਂ ਅੱਗੇ ਡਿਸਕਸ ਕੀਤਾ ਹੈ, ਉਹਦੇ ਵਾਸਤੇ ਵੀ ਕਾਨੂੰਨ ਹੈ।
ਜੀ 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 ਬਿਲਕੁਲ। ਹੂੰ
ਤੁਹਾਨੂੰ ਕੋਈ 150 ਦਾ ਮਾਈਕ ਮਿਲ ਗਿਆ, ਕੋਈ 250 ਦਾ ਮਾਈਕ ਮਿਲ ਗਿਆ, ਕੋਈ 2.5 ਲੱਖ ਦਾ ਕੈਮਰਾ ਮਿਲ ਗਿਆ, ਤਾਂ ਮਤਲਬ ਇਹ ਨਹੀਂ ਕਿ ਤੁਸੀਂ ਹਰੇਕ ਦਾ ਚੀਰ ਫਾੜ ਕਰ ਦਿਓ।
ਹੂੰ ਹਾਂ, ਬਿਲਕੁਲ ਬਿਲਕੁਲ, ਕਿਸੇ ਤੇ ਵੀ ਕੋਈ ਵੀ ਇਲਜ਼ਾਮ ਲਾ
ਨਹੀਂ ਸਰ, ਤੁਹਾਡੇ ਤੇ ਵੀ ਕਾਨੂੰਨ ਲਾਗੂ ਹੁੰਦਾ ਹੈ।
ਜੀ।
ਬੋਲਣ ਦੀ ਆਜ਼ਾਦੀ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਮਾਂ ਦੀ ਗਾਲ ਕੱਢ ਦਿਓ ਕਿਸੇ ਨੂੰ।
ਹੂੰ ਅਲਾਹਾਬਾਦੀਆ ਦੀ ਖਬਰ ਤੱਕ ਆਪਾਂ ਕੀਤੀ, ਉਹ ਮਸਲਾ ਇਹੀ ਸੀ ਨਾ।
ਬੋਲਣ ਦੀ ਆਜ਼ਾਦੀ ਦੀ ਵੀ ਇੱਕ ਹੱਦ ਹੈ, ਉਹਦੇ ਤੇ ਵੀ ਕੁਝ ਵਲਗਣਾ ਲਾਗੂ ਹੁੰਦੀਆਂ ਨੇ ਸਭ।
ਹੂੰ ਜੀ।
ਤਾਂ ਆਹੀ ਗੱਲ ਕਹਿੰਦੇ ਆ ਨਾ ਕਿ ਜੇ ਪ੍ਰੋਟੈਸਟ ਦਾ ਅਧਿਕਾਰ ਹੈ ਤਾਂ ਅਗਲੇ ਦਾ ਹਾਈਵੇ ਤੋਂ ਲੰਘਣ ਦਾ ਵੀ ਅਧਿਕਾਰ ਹੈ।
ਹੂੰ ਹੂੰ
ਦੋਨਾਂ ਦੇ ਅਧਿਕਾਰਾਂ ਦਾ ਬਰੋਬਰ ਹੀ ਸਨਮਾਨ ਚਾਹੀਦਾ।
ਜੀ ਜੀ ਬਿਲਕੁਲ ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ Naseeb Virk, ਅਸੀਂ ਇੱਕੋ ਅਖਬਾਰ 'ਚ ਕੰਮ ਕੀਤਾ ਜੀ। ਅੱਗੇ ਵੀ ਉਹ ਜਿਹਦੀ ਚਰਚਾ ਹੋਣ ਡਈ ਆ ਕਿ ਉਹ ਖਬਰ ਸੀਗੀ ਜਿਹੜੀ ਉਹ ਜਗਰਾਉਂ ਦੇ ਵਿਧਾਇਕਾ ਬੀਬੀ ਮਾਣੂਕੇ ਦੇ ਨਾਲ ਜੁੜੀ, ਜਿਹਦੇ 'ਚ ਦਾਅਵਾ ਕੀਤਾ ਗਿਆ ਸੀਗਾ ਕਿ ਨਰਸਰੀ ਦਾ ਰੌਲਾ ਪਿਆ।
ਹੂੰ ਹੂੰ
ਬਾਅਦ ਦੇ ਵਿੱਚ ਉਹ ਵੀਡੀਓ ਵਗੈਰਾ ਜਾਂ ਅਸੀਂ ਗੱਲ ਵੀ ਕੀਤੀ ਸੀ ਬੀਬੀ ਮਾਣੂਕੇ ਜੀ ਦੇ ਨਾਲ, ਤਾਂ ਕੁਝ ਚੀਜ਼ਾਂ ਉਹਦੇ 'ਚ ਕਹਿ ਲਓ ਕਿ ਫਿਰ ਵਿਵਾਦਤ ਹੋ ਕੇ ਸ਼ਾਂਤ ਹੋ ਗਈਆਂ।
ਗੱਲ ਵੀ ਕੀਤੀ, ਬਿਲਕੁਲ। ਜੀ ਜੀ।
ਚਲੋ ਪੱਤਰਕਾਰ ਨੇ ਖਬਰ ਲਾ ਦਿੱਤੀ। ਜੇ ਕਿਸੇ ਨੂੰ ਲੱਗਦਾ ਕਿ ਤੱਥਹੀਨ ਰਿਪੋਰਟਿੰਗ ਹੈ ਤਾਂ ਤੁਹਾਡੇ ਕੋਲ ਕਾਨੂੰਨੀ ਕਾਰਵਾਈ ਦਾ ਬਦਲ ਹੈ, ਮੇਰੇ ਕਹਿਣ ਦਾ ਮਤਲਬ ਇਹ ਹੈ।
ਹੂੰ ਜੀ।
ਹੁਣ ਹੋਇਆ ਕੀ ਹੈ ਕਿ Naseeb Virk ਇਹ ਕਹਿ ਰਿਹਾ ਵਾ ਕਿ ਮੈਨੂੰ ਇੱਕ ਨੰਬਰ ਤੋਂ, ਨੰਬਰ ਵੀ FIR ਦੇ ਵਿੱਚ ਲਿਖਿਆ ਹੋਇਆ ਜੀ, ਤੇ ਆਹ FIR ਦੀ ਕਾਪੀ ਹੈ ਜਿਹਦੇ ਮੁਤਾਬਕ ਆਪਾਂ ਗੱਲ ਕਰਾਂਗੇ, ਠੀਕ ਹੈ ਜੀ।
ਹੂੰ। ਜੀ ਜੀ।
ਤਾਂ ਉਹ ਜੋ Naseeb Virk ਹੈ ਪੱਤਰਕਾਰ, ਉਹ ਕਹਿ ਰਿਹਾ ਹੈ ਕਿ ਅਸਲ ਦੇ ਵਿੱਚ ਵੀ ਮੈਨੂੰ ਇੱਕ ਫੋਨ ਨੰਬਰ ਤੋਂ ਕਾਲ ਆਉਂਦੀ ਹੈ ਜੀ ਕਿ ਭਾਈ ਅਸੀਂ ਖਬਰ ਕਰਾਉਣੀ ਹੈ। ਹੁਣ ਪੱਤਰਕਾਰ ਦਾ ਕੰਮ ਹੀ ਹੈ, ਮੈਨੂੰ ਕੋਈ ਮੰਨ ਲਓ ਇੱਥੇ ਆ ਕੇ ਘਰੇ ਬੈਠੇ ਨੂੰ ਕੋਈ ਕਹੂਗਾ ਕਿ ਮੈਂ ਤੁਹਾਨੂੰ ਮਿਲਣਾ ਆ ਜੀ ਜਾਂ ਗੱਲ ਕਰਨੀ ਆ, ਤਾਂ ਆਉਣਾ ਹੀ ਪਊਗਾ, ਠੀਕ ਹੈ ਨਾ ਜੀ।
ਹੂੰ। ਜੀ। ਬਿਲਕੁਲ। ਹੂੰ।
ਹੁਣ ਕਿਸੇ ਦੇ ਚਿਹਰੇ ਤੇ ਥੋੜ੍ਹੀ ਲਿਖਿਆ ਹੁੰਦਾ, ਕੰਮ ਹੀ ਇੱਦਾਂ ਦਾ ਹੁੰਦਾ, ਤੇ ਪੱਤਰਕਾਰਾਂ ਨਾਲ ਅਕਸਰ ਇੱਦਾਂ ਹੋ ਜਾਂਦਾ ਹੈ ਜੀ।
ਜੀ ਜੀ ਜੀ, ਕੰਮ ਹੀ ਉੱਦਾਂ ਦਾ ਹੈ। ਹੂੰ।
ਤਾਂ ਉਹਨੂੰ ਬੁਲਾਇਆ ਗਿਆ ਉੱਥੇ, ਫਿਰ ਦੋ ਬੰਦੇ ਜਿਨ੍ਹਾਂ ਦਾ ਮੂੰਹ ਜਿਹੜਾ ਬੱਧਾ ਹੋਇਆ ਸੀਗਾ ਤੇ ਉਹ ਮਤਲਬ ਕਿ ਮਾਰੂ ਹਥਿਆਰਾਂ ਦੇ ਨਾਲ ਉਹ ਇਹਦੇ ਤੇ ਟੁੱਟ ਪਏ, ਗੱਡੀ ਗੁੱਡੀ ਵੀ ਤੋੜਤੀ ਤੇ ਕੁਛ ਸੱਟ ਫੇਟਾਂ ਪੱਤਰਕਾਰ ਦੇ ਵੱਜੀਆਂ ਵੀ, ਪਰ ਇਹ ਗੱਡੀ ਭਜਾ ਕੇ ਉੱਥੋਂ ਸ਼ਾਇਦ ਸਦਰ ਥਾਣਾ ਹੈ, ਬਰੀਜ਼ਾ ਗੱਡੀ ਸੀ, ਜਗਰਾਉਂ ਵਾਲਾ ਸਦਰ ਥਾਣਾ ਬਈ, ਉਹਦੇ ਵਿੱਚ ਵੜਿਆ।
ਹੂੰ। ਜੀ। ਹੂੰ। ਜੀ। ਹੂੰ।
ਫਿਰ ਤੁਸੀਂ ਇੱਕ ਚੀਜ਼ ਹੋਰ ਵੇਖੋ, ਮੈਂ ਇਸ ਪੱਤਰਕਾਰ ਦੇ ਨਾਲ ਗੱਲ ਕੀਤੀ ਅੱਜ Naseeb Virk ਦੇ ਨਾਲ ਕਿ ਬਈ ਤੁਸੀਂ ਪਰਚਾ ਕਟਾਇਆ, ਕਿਉਂਕਿ ਇਹ ਤੇ ਘਰੇ ਸਨ।
ਹੂੰ।
ਮੈਂ ਕਿਹਾ ਜੀ ਤੁਸੀਂ ਪਰਚਾ ਵੀ ਕਟਾਇਆ ਕਿ ਉਦਾਂ ਹੀ? ਉਹ ਕਹਿੰਦੇ ਜੀ ਕਿ MLR ਕਟਾਈ ਆ, ਪਰ ਮੈਂ ਉਸੇ ਦਿਨ ਹਸਪਤਾਲ ਚੋਂ ਆ ਗਿਆ ਸੀ।
ਜੀ।
ਮੈਂ ਕਿਹਾ ਜੀ ਕੀ ਗੱਲ ਹੋ ਗਈ? ਉਹ ਕਹਿੰਦੇ ਜੀ ਹਸਪਤਾਲ 'ਚ ਇੰਨਾ ਡਰ ਸੀ ਕਿ ਦਿਨੇ ਤਾਂ ਬਚ ਗਿਆ, ਰਾਤ ਨੂੰ ਕਿਤੇ ਇਹ ਨਾ ਹੋਵੇ ਕਿ ਜਾਨੋਂ ਜਾਂਦਾ ਲੱਗਾ।
ਹੂੰ। ਹੂੰ।
ਤੁਸੀਂ ਹਿਸਾਬ ਲਾ ਲਓ ਦਹਿਸ਼ਤ ਕਿੰਨੀ ਆ ਅੱਜ ਕੱਲ੍ਹ, ਇਹੋ ਜਿਹੇ ਅਨਸਰਾਂ ਦੀ ਦਹਿਸ਼ਤ ਕਿੰਨੀ ਆ ਕਿ ਕੋਈ ਬੰਦਾ ਸਰਕਾਰੀ ਹਸਪਤਾਲ ਦੀ ਇਮਾਰਤ 'ਚ ਵੀ ਡਰਦਾ ਹੈ ਕਿ ਰਾਤ ਨੂੰ ਅਬੀ ਨਬੀ ਨਾ ਹੋ ਜਾਵੇ।
ਹੂੰ। ਜੀ। ਹੂੰ। ਜੀ। ਹੂੰ।
ਕਿਹੋ ਜਿਹਾ ਕਾਲ ਚੱਲਣ ਡਿਆ ਜੀ।
ਬਿਲਕੁਲ ਬਿਲਕੁਲ।
ਹੁਣ FIR ਦੇ ਵਿੱਚ ਹੀ ਜਿਹੜੀ ਅਗਲੀ ਗੱਲ ਲਿਖੀ ਗਈ ਹੈ ਸਾਹਿਬ, ਉਹ ਬੜੀ ਇੰਟਰਸਟਿੰਗ ਹੈ, ਜਿਹਦੇ ਵਿੱਚ Naseeb Virk ਨੇ ਸਿੱਧੇ ਤੌਰ ਤੇ ਬੀਬੀ ਸਰਬਜੀਤ ਕੌਰ ਮਾਣੂਕੇ ਤੇ ਇਹਨਾਂ ਦੇ ਪਤੀ ਹੈ ਜਿਹੜੇ ਸੁਖਵਿੰਦਰ ਸਿੰਘ, ਇਹਨਾਂ ਤੇ ਹੀ ਦੋਸ਼ ਲਾਏ ਨੇ ਕਥਿਤ,
ਜੀ। ਹੂੰ। ਜੀ।
ਤੇ ਇਹਨਾਂ ਤੇ ਹੀ ਅੱਗੇ ਜਾ ਕੇ ਉਹਨਾਂ ਨੇ ਇਹ ਵੀ ਦਾਅਵਾ ਕੀਤਾ ਕਿ ਜੇ ਕੱਲ੍ਹ ਨੂੰ ਮੇਰਾ ਕੋਈ ਜਾਨੀ ਨੁਕਸਾਨ ਹੋ ਜਾਂਦਾ ਹੈ ਤੇ ਇਹ ਮੀਆਂ ਬੀਬੀ ਜਾਨੀ ਬੀਬੀ ਮਾਣੂਕੇ ਜੀ ਤੇ ਉਹਨਾਂ ਦੇ ਜੀਵਨ ਸਾਥੀ ਹੈ ਜਿਹੜੇ, ਕਿ ਇਹੀ ਜ਼ਿੰਮੇਵਾਰ ਹੋਣਗੇ।
ਹੂੰ। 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 ਜ਼ਿੰਮੇਵਾਰ ਹੋਣਗੇ ਜੀ।
ਤਾਂ ਗੱਲ ਇਸ ਤੋਂ ਵੀ ਅੱਗੇ ਇੱਕ ਹੋਰ ਆ ਕਿ ਇਹ ਕਹਿੰਦੇ ਆ ਕਿ ਅਸੀਂ ਬੰਦੇ ਆਇਡੈਂਟੀਫਾਈਡ ਕਰ ਲਏ। ਇੱਕ ਚੈਨਲ ਆ, ਉਹ Naseeb Virk ਦੇ ਦੋਸਤ ਹੈ।
ਹੂੰ।
ਕਮਾਲ ਦੀ ਗੱਲ ਇਹ ਆ ਕਿ ਜਿਹੜਾ ਬੰਦੇ ਤੇ ਸ਼ੱਕ ਸੀ ਉਹਨੂੰ ਇਹਨਾਂ ਨੇ ਲੱਭ ਲਿਆ, ਪੱਤਰਕਾਰ ਨੇ ਸਿਆਣ ਵੀ ਲਿਆ, ਜਿਹਦੇ ਬਾਰੇ ਬੀਬੀ ਮਾਣੂਕੇ ਕਹਿੰਦੇ ਆ ਕਿ ਮੇਰਾ ਕੋਈ ਇਹਨਾਂ ਦੇ ਨਾਲ ਲੈਣਾ ਦੇਣਾ ਨਹੀਂ ਹੈ ਕਿਸੇ ਕਿਸਮ ਦਾ।
ਹੂੰ। ਹੂੰ।
ਪਰ ਉਹਨਾਂ ਨੇ ਸਾਰੀਆਂ ਫੋਟੋਆਂ ਫਾਟੋਆਂ ਕੱਢ ਲਈਆਂ ਕਿ ਉਹ ਤੇ ਨੱਚਦੇ ਟੱਪਦੇ ਫਿਰਦੇ ਇਹਨਾਂ ਦੇ ਜਲਸੇ 'ਚ।
ਹੂੰ।
ਬਲਕਿ ਇਸ ਤਰ੍ਹਾਂ ਦੀ ਕਹਾਣੀ ਬਣੀ ਹੈ, ਉਹਨਾਂ ਨੇ ਤੇ ਨਾਮ ਹੀ ਨਸ਼ਰ ਕਰ ਦਿੱਤਾ ਖਬਰ ਦੇ ਵਿੱਚ, ਯਾਨੀ ਪੁਲਿਸ ਹਾਲੇ ਅਣਪਛਾਤੇ ਹੀ ਲਿਖੀ ਬੈਠੀ ਆ,
ਹੂੰ। ਤੇ ਉਹਨਾਂ ਨੇ ਲੱਭ ਲਿਆ, ਗਾਂ ਕੰਟੈਕਟ ਵੀ ਲੱਭ ਲਿਆ।
ਉਹਨਾਂ ਨੇ ਬੰਦੇ ਵੀ ਲੱਭ ਲਿਆ, ਟਰੇਸ ਕਰ ਲਿਆ ਕਿ ਆਹ ਬੰਦਾ ਨਾਲ ਆ, ਉਹ ਡੋਲੇ ਤੇ ਟੈਟੂ ਟੂਟੂ ਬਣਵਾਈ ਫਿਰਦਾ ਤੇ ਜਿੰਮ ਵਿੱਚ ਜਾਈ ਫਿਰਦਾ, ਕੁਛ ਐਸਾ ਹਿਸਾਬ ਕਿਤਾਬ ਆ।
ਹੂੰ। ਜੀ। ਹੂੰ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਭਾਈ ਇਹ ਸਾਰਾ ਕੁਝ ਜਿਹੜਾ ਉਹ ਚੱਲ ਰਿਹਾ।
ਹੂੰ।
ਬੀਬੀ ਮਾਣੂਕੇ ਜੀ ਨਾਲ ਅਸੀਂ ਖੁਦ ਵੀ ਗੱਲ ਕਰਨੀ ਚਾਹੀ ਸੀਗੀ, ਉਹਨਾਂ ਨੇ ਕੱਲ ਮੀਟਿੰਗ ਦਾ ਹਵਾਲਾ ਦਿੱਤਾ ਸੀਗਾ, ਫਿਰ ਉਹਨਾਂ ਦੀ ਮੈਂ WhatsApp ਵੀ ਕੀਤਾ ਸੀਗਾ ਉਹਨਾਂ ਨੂੰ ਮੈਸੇਜ ਕਿ ਭੈਣ ਜੀ ਤੁਸੀਂ ਸਾਨੂੰ 2 ਮਿੰਟ ਦੇ ਦਿਓ ਜੀ।
ਹੂੰ। ਜੀ ਜੀ। ਹੂੰ ਹੂੰ।
ਉਹ ਕਹਿੰਦੇ ਸੀ ਕੋਈ ਗੱਲ ਨਹੀਂ ਹੈ ਜੀ, ਪਰ ਉਹਨਾਂ ਨੇ ਫਿਰ ਬੈਕ ਕਾਲ ਤੇ ਨਹੀਂ ਕੀਤੀ। ਅੱਜ ਵੀ ਅਸੀਂ ਯਤਨ ਕੀਤਾ ਸੀਗਾ ਪਰ ਫੋਨ ਉਹਨਾਂ ਦਾ ਨਾਟ ਰੀਚੇਬਲ ਸੀਗਾ।
ਹੂੰ।
ਠੀਕ ਹੈ ਜੀ। ਹਾਂ, ਇੱਕ ਅਖਬਾਰ ਦੇ ਵਿੱਚ ਉਹਨਾਂ ਨੇ ਆਪਣਾ ਵਰਜ਼ਨ ਲਵਾਇਆ ਹੈ ਜੀ, ਇੱਕ ਅਖਬਾਰ ਦੇ ਵਿੱਚ ਆਪਣਾ ਉਹਨਾਂ ਨੇ ਵਰਜ਼ਨ ਲਵਾਇਆ ਜਿਹਦੇ 'ਚ ਉਹਨਾਂ ਨੇ ਕਿਹਾ ਕਿ ਦੇਖੋ ਮੀਡੀਆ ਲੋਕਤੰਤਰ ਦਾ ਚੌਥਾ ਥੰਮ੍ਹ ਆ, ਪੱਤਰਕਾਰ ਤੇ ਜੋ ਹਮਲਾ ਹੋਇਆ ਉਹਦੀ ਮੈਂ ਨਿੰਦਾ ਕਰਦੀ ਹਾਂ ਤੇ ਸਖਤ ਕਾਰਵਾਈ ਦੀ ਮੰਗ ਕਰਦੀ ਹਾਂ, ਵੀ ਮੇਰਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਹੂੰ। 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 ਜੀ। ਹੂੰ।
ਪਰ ਕੀ ਕਰੀਏ ਹੁਣ, ਜਿਹੜਾ ਬੰਦਾ ਪੀੜਤ ਹੈ, ਪੀੜਤ ਤੇ ਸਿੱਧਾ ਨਾਮ ਹੀ ਨਹੀਂ ਲੈ ਰਿਹਾ ਤੁਹਾਡਾ FIR ਦੇ ਵਿੱਚ, ਬਲਕਿ ਜਿਹੜੇ ਬੰਦਿਆਂ ਨੇ ਸੱਟਾਂ ਮਾਰੀਆਂ ਉਹ ਤੇ ਨਿਸ਼ਾਨਦੇਹੀ ਉਹਨਾਂ ਦੀ ਜਾਂ ਪਛਾਣ ਉਹਨਾਂ ਦੀ ਬਤੌਰ ਤੁਹਾਡੇ ਸਮਰਥਕ ਦੇ ਤੌਰ ਤੇ ਕਰ ਰਿਹਾ।
ਨਾਮ ਲੈ ਰਿਹਾ ਉਹ ਤੇ ਬਿਲਕੁਲ। ਹੂੰ। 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 ਜੀ ਜੀ।
ਤੇ ਇਹ ਆਪਣੇ ਆਪ ਦੇ ਵਿੱਚ ਕਹਿ ਲਓ ਕਿ ਮਾਮਲਾ ਜਿਹੜਾ ਉਹ ਇੱਕ ਹੋਰ ਬੀਬੀ ਮਾਣੂਕੇ ਨਾਲ ਇੱਕ ਵਿਵਾਦਤ ਮਾਮਲਾ ਜੁੜ ਗਿਆ।
ਹੂੰ।
ਅੱਗੇ ਵੀ ਤੁਹਾਨੂੰ ਪਤਾ ਹੀ ਹੈ ਇਹਨਾਂ ਨਾਲ ਕੁਝ ਮਾਮਲੇ ਜੁੜੇ ਨੇ, ਪਰ ਕਿਸੇ ਵੀ ਸੂਰਤ 'ਚ ਮੇਰਾ ਮੰਨਣਾ ਹੈ ਹੋਰ ਪੱਤਰਕਾਰ ਦਾ ਦੂਜੇ ਨਾਲ ਕੀ ਵੈਰ ਹੁੰਦਾ ਜੀ, ਮੈਨੂੰ ਦੱਸੋ।
ਬਿਲਕੁਲ ਬਿਲਕੁਲ ਜੀ ਬਿਲਕੁਲ। ਹੂੰ।
ਮੇਰਾ ਸਵਾਲ ਹੈ ਕਿ ਉੱਠ ਕੇ ਅਸੀਂ ਇੱਥੇ ਆ ਗਏ, ਆਪਦਾ ਕੰਮ ਕੀਤਾ, ਘਰੇ ਚੱਲ ਗਏ, ਸਾਡੀ ਕਿਸੇ ਨਾਲ ਕੀ ਹੈ?
ਹੂੰ। ਹੂੰ। ਬਿਲਕੁਲ ਅਸੀਂ ਤੇ।
ਜਾਂ ਤਾਂ ਕੋਈ ਪਰਸਨਲ ਪੁਲਿਸ ਇਹਦੇ 'ਚ ਸਾਬਤ ਕਰੇ ਕਿ ਉਹਦੀ ਕੋਈ ਨਿੱਜੀ ਰੰਜਿਸ਼ ਸੀ।
ਹੂੰ।
ਨਿੱਜੀ ਰੰਜਿਸ਼ ਤੁਹਾਡੀ ਵੀ ਹੋ ਸਕਦੀ, ਮੇਰੀ ਵੀ ਹੋ ਸਕਦੀ ਹੈ।
ਜੀ।
ਤੁਸੀਂ ਨਾ ਕਿਸੇ ਨਾਲ ਰੱਖੋ, ਛੱਤੀ ਤੁਹਾਡੇ ਨਾਲ ਜ਼ਰੂਰ ਰੱਖਦੇ ਨੇ।
ਹੂੰ। ਇਹ ਤੇ ਚਲੋ ਜ਼ਮਾਨਾ ਹੈ ਜੀ।
ਇਹ ਸਮਾਜ ਹੈ ਜੀ। ਹਾਂਜੀ, ਸਮਾਜ ਇੱਥੇ ਤੇ ਬੁੱਕਲ ਦੇ ਵਿੱਚ ਵੀ ਤੁਹਾਨੂੰ ਪਤਾ ਨਾਗ ਪਲਦੇ ਨੇ।
ਹੂੰ। ਹੂੰ।
ਤੋ ਇਸ ਕਰਕੇ ਇਹ ਤੇ ਹੁਣ ਗੱਲ ਹੋਈ ਨਾ ਕਿ ਬਈ ਜਾਂ ਤਾਂ ਤੁਸੀਂ ਸਾਬਤ ਕਰ ਦਿਓ ਕਿ ਕੋਈ ਪਰਸਨਲ ਰੰਜਿਸ਼ ਦਾ ਮਾਮਲਾ ਹੈ, ਤੇ ਜੇ ਨਹੀਂ ਤਾਂ ਫਿਰ ਤਾਂ ਮਾਮਲਾ ਪੱਤਰਕਾਰ ਦੇ ਪੇਸ਼ੇ ਨਾਲ ਹੀ ਜੁੜਦਾ ਜਾ ਕੇ ਕਿ ਉਹਨੇ ਕੁਝ ਐਸਾ ਵੈਸਾ ਲਿਖਿਆ ਹੋਏਗਾ, ਬੋਲਿਆ ਹੋਏਗਾ, ਜਿਹਦੇ ਚੱਲਦੇ ਆ ਬਈ ਕਿਸੇ ਨੂੰ ਕੋਈ ਖਿਝ ਹੈ, ਤਾਂ ਫਿਰ ਹੋਰ ਕੌਣ ਹੈ?
ਹੂੰ। ਜੀ ਬਿਲਕੁਲ। ਹੂੰ। ਹੂੰ। ਬਿਲਕੁਲ।
ਇਹ ਵੀ ਜਾਂਚ ਦਾ ਵਿਸ਼ਾ ਹੈ ਨਾ।
ਜੀ।
ਜੇ ਇੱਧਰ ਨਹੀਂ ਮਾਮਲਾ ਜੁੜਦਾ ਤਾਂ ਫਿਰ ਜਾਂਚ ਪੜਤਾਲ ਦਾ ਵਿਸ਼ਾ ਤੇ ਹੈ ਨਾ ਕਿ ਅਸਲ ਦੋਸ਼ੀ ਤੇ ਲੱਭੇ ਜਾਣ ਜੀ।
ਇਹ ਨਹੀਂ ਤਾਂ ਫਿਰ ਹੋਰ ਕੌਣ ਹੈ? ਜੀ ਮਿੰਟੂ ਜੀ। ਜੀ ਜੀ ਬਿਲਕੁਲ ਜੀ ਬਿਲਕੁਲ। PV 31 ਜੀ ਕਹਿ ਰਹੇ ਨੇ ਕਿ ਇਹ ਬਹੁਤ ਵਧੀਆ ਗੱਲ ਹੁੰਦੀ ਹੈ ਕਿ ਕਾਨੂੰਨੀ ਦਾਇਰੇ ਦੇ ਵਿੱਚ ਰਹਿ ਕੇ ਪੱਤਰਕਾਰਤਾ ਕੀਤੀ ਜਾਵੇ। ਇੱਕ ਮਿੱਤਰ ਆਪਸੀ ਇੱਥੇ ਗੱਲ ਕਰ ਰਹੇ ਨੇ। ਖੈਰ ਜੀ, ਕਿਸਾਨੀ ਵਾਲੀ ਗੱਲ ਹੋ ਚੁੱਕੀ ਹੈ। ਮਿੱਤਰ PV 31 ਜੀ ਇਹ ਵੀ ਕਹਿ ਰਹੇ ਕਿ ਪਛਾਣ ਜੇ ਹੋਈ ਹੈ ਫਿਰ ਅਣਪਛਾਤਾ ਕਿਵੇਂ ਕਹਿ ਰਹੇ ਨੇ। ਤੇ ਇਹੀ ਬਸ ਅਸੀਂ ਵੀ ਸਵਾਲ ਉਠਾਇਆ ਕਿ ਜੇ ਪਛਾਣ ਹੋ ਗਈ, ਇਹ ਬੰਦਾ ਖੁਦ ਪਛਾਣ ਰਿਹਾ ਹੈ, ਤੇ ਫਿਰ ਅਜੇ ਤੱਕ ਅਣਪਛਾਤਾ ਕਿਉਂ ਹੈ? ਖੈਰ, ਇਹ ਸਵਾਲ ਨੂੰ ਆਪਾਂ ਇੱਥੇ ਸਵਾਲ 'ਚ ਹੀ ਛੱਡਦੇ ਹਾਂ ਜੀ। ਇਹਦਾ ਜਿਹੜਾ ਵੀ ਕੋਈ ਜਵਾਬ ਆਉਂਦਾ ਅੱਗੇ ਆਪਾਂ ਉਹ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝਾ ਕਰ ਦਿਆਂਗੇ।